ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਚੂੰਘਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਟਰਾਲੀਆਂ ਲੈਫਟ ਵਾਲੀਆਂ ਜੀ, ਠੀਕ ਹੈ ਜੀ, ਦੋਨੇ ਹੀ ਵਿਕਾਊ ਆ। ਵੱਧ ਜਾਣਕਾਰੀ ਲਵਾਂਗਾ ਆਪਾਂ ਬਾਈ ਤੋਂ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਇੰਸਟਾਗ੍ਰਾਮ ਤੇ ਵੀ ਗੁਰਜੀਤ ਰਾਏ ਤੇ ਆਈਡੀ ਹੈ ਜੀ, ਠੀਕ ਹੈ ਜੀ। ਇੱਕ ਆਪਣਾ ਵੱਡਾ ਚੈਨਲ ਸੀ ਸਾਢੇ ਕੁ ਇੱਕੀ ਹਜ਼ਾਰ YouTube ਤੇ, ਜੀਤਾ ਫਾਰਮ ਟੀਵੀ ਬਰਨਾਲਾ, ਠੀਕ ਹੈ ਜੀ, ਉਹ ਵਾਪਸ ਆ ਗਿਆ ਕੱਲ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ ਲੈਣੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਮਨਪ੍ਰੀਤ ਹੈ ਜੀ।
ਪਿੰਡ?
ਚੁੰਗਾ ਵੀਰੇ।
ਜ਼ਿਲ੍ਹਾ?
ਬਰਨਾਲਾ ਵੀਰੇ।
ਠੀਕ ਹੈ, ਮੋਬਾਈਲ ਨੰਬਰ ਦੱਸੋ ਜੀ।
ਅਠਾਨਵੇਂ ਸੱਤ ਸਤਾਈ ਬਾਨਵੇਂ ਤਿੰਨ ਇਕਤਾਲੀ।
ਹਾਂਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਟਰਾਲੀ ਦੀ ਜਾਣਕਾਰੀ ਦਿਓ ਜੀ ਇਧਰ ਪਹਿਲੀ ਨੰਬਰ ਇੱਕ ਨੰਬਰ ਵਾਲੀ।
ਇਹ ਗਿਆਰਾਂ ਸਾਢੇ ਛੇ ਹੈ ਵੀਰੇ ਇਹ।
ਠੀਕ ਹੈ ਜੀ।
ਹੂੰ।
ਤੇ ਰੇਟ ਭਰਾ ਦਾ?
ਇਹਦਾ ਇੱਕ ਲੱਖ ਪੈਂਤੀ ਹਜ਼ਾਰ ਹੈ ਬਾਈ।
ਇੱਕ ਲੱਖ ਪੈਂਤੀ ਹਜ਼ਾਰ। ਲੈਫਟ ਵਾਲੀ ਟਰਾਲੀ ਭਰਾ, ਚੈੱਕ ਕਰ ਸਕਦੇ ਹੋ, ਗਾਡਰ।
ਅੱਠ ਦੇ ਗਾਡਰ, ਅੱਠ ਚਾਰ ਦੇ।
ਠੀਕ ਹੈ ਜੀ।
ਹੂੰ ਪੰਜ ਇੰਚ ਹਿੱਸਾ।
ਇਸ ਪੰਜ ਇੰਚ ਸੀ ਆ ਟਾਇਰ ਦੇਖ ਸਕਦੇ ਹੋ ਭਰਾ।
ਹੂੰ, ਬੇਦਾਗ ਟਾਇਰ ਆ ਊਂ
ਠੀਕ ਹੈ ਜੀ, ਠੀਕ ਹੈ,
ਅੱਠ ਨਟੀ ਹੱਬ ਆ।
ਠੀਕ ਹੈ ਜੀ। ਲਓ ਜੀ, ਆ ਚੈੱਕ ਕਰ ਸਕਦੇ ਟਾਇਰ, ਜੋੜਾ ਇੱਧਰਲਾ ਤੇ ਜੋੜਾ ਇੱਧਰਲਾ।
ਹੂੰ ਤਸੱਲੀ ਕਰ ਸਕਦੇ ਆ।
ਠੀਕ ਹੈ ਜੀ, ਠੀਕ। ਲਓ ਜੀ, ਫਰਸ਼ ਦਿਖਾਣੇ ਤੁਹਾਨੂੰ।
ਹਾਂ, ਹਰ ਸਮਾਨ ਤੇ ਉਹ ਮਾਰਿਆ।
ਲਓ ਜੀ, ਫਰਸ਼ ਪੂਰਾ ਸਾਫ਼ ਆ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਚੂੰਘਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਠੀਕ ਹੈ ਜੀ। ਲੈਫਟ ਵਾਲੀ ਟਰਾਲੀ ਆ, ਬੈੱਡ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਲਓ ਜੀ, ਆ ਨਟ ਅੱਠ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਟਰਾਲੀ ਦੀ ਜਾਣਕਾਰੀ ਦਿਓ ਜੀ।
ਇਹ ਗਿਆਰਾਂ ਸਾਢੇ ਛੇ ਹੈ ਵੀਰੇ ਇਹ।
ਹਾਂਜੀ।
ਲੈਫਟ ਵਾਲੀ ਟਰਾਲੀ ਆ ਇਹ।
ਹਾਂਜੀ।
ਪੰਜ ਇੰਚ ਹਿੱਸਾ ਇਹਦੇ, ਦਸ ਦੇ ਗਾਡਰ ਆ ਇਹਦੇ, ਦਸ ਇੰਚੀ ਚਾਚੀ ਦਾ ਹੈ।
ਹਾਂਜੀ। ਠੀਕ ਹੈ ਜੀ। ਤੇ ਰੇਟ ਭਰਾ ਦਾ? ਰੇਟ ਇੱਕ ਲੱਖ ਸੱਠ ਹਜ਼ਾਰ, ਮਾੜਾ ਮੋਟਾ ਮਾਣ ਤਾਨ ਹੋ ਜਾਊਗਾ?
ਇੱਕ ਲੱਖ ਸੱਠ ਹਜ਼ਾਰ ਆ ਵੀਰੇ। ਹਾਂ, ਮਾਣ ਤਾਨ ਕਰਾਂਗੇ, ਬੰਦਾ ਦੂਰੋਂ ਆਊਗਾ, ਚੱਲ ਕੇ ਕਰਾਂਗੇ ਮਾਣ ਤਾਨ।
ਠੀਕ ਹੈ ਜੀ। ਲੋ ਭਰਾ, ਚੈਨਰ ਦੇਖ ਸਕਦੇ। ਠੀਕ ਹੈ ਜੀ, ਚੈਨਰ ਦੇਖ ਸਕਦੇ ਹੋ ਹਿੱਸਾ।
ਚੱਲ ਪੰਜ ਇੰਚੀ ਆ ਬਾਈ,
ਠੀਕ ਹੈ। ਲੋ ਜੀ, ਪੰਜ ਇੰਚੀ ਹਿੱਸਾ ਤੇ ਲੈਫਟ ਪੰਪ ਲੱਗਿਆ ਵਾ, ਠੀਕ ਹੈ ਜੀ। ਟਰਾਲੀ ਤੁਹਾਡੇ ਸਾਹਮਣੇ ਆ, ਰੰਗ ਰੁੰਗ ਪੂਰਾ ਓਕੇ ਹੈ ਜੀ।
ਚੜ੍ਹ ਕੇ ਦਿਖਾ ਦੇ।
ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਬਾਕੀ ਤੁਹਾਨੂੰ ਚਾਦਰ ਭਾਈ ਪਤਾ ਕੁਛ ਕਿੰਨੀ ਕੁ ਲੱਗੀ ਗੇਜ?
ਨਵੀਂ ਹੈ।
ਕਿੰਨੀ ਗੇਜ ਲੱਗੀ ਹੈ ਚਾਦਰ?
ਪੰਜ ਐਮ ਦਾ ਫਰਸ਼ ਲੱਗਿਆ ਵੀਰੇ,
ਪੰਜ ਐਮ ਦਾ ਫਰਸ਼ ਆ, ਠੀਕ ਹੈ ਜੀ।
ਬਾਰਾਂ ਦੀ ਸਾਈਡ ਆ।
ਠੀਕ ਹੈ ਜੀ। ਲੋ ਜੀ, ਚੈੱਕ ਕਰ ਸਕਦੇ ਹੋ ਪਹਿਲਾਂ ਦੂਰ ਤੋਂ, ਫਿਰ ਤੁਹਾਨੂੰ ਅੰਦਰੋਂ ਵੀ ਵਿਖਾਵਾਂਗੇ। ਤੇ ਆਹ ਟਾਇਰ ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਟਾਇਰ ਇੱਧਰਲੇ, ਜੋੜਾ ਜੋੜਾ ਉਧਰਲਾ, ਠੀਕ ਹੈ ਜੀ। ਲੈਫਟ ਵਾਲੀ ਟਰਾਲੀ ਹੈ ਇਹ ਤੇ ਬੈਕ ਸਾਈਡ ਵੀ ਨਿਗਾਹ ਮਾਰ ਸਕਦੇ ਹੋ, ਠੀਕ ਹੈ ਜੀ। ਕੋਈ ਪੱਲੜ ਲਾਉਣ ਦੀ ਲੋੜ ਨਹੀਂ, ਜਾਲੀ ਲੱਗੀ ਵੀ ਆ, ਠੀਕ ਹੈ ਜੀ। ਠੀਕ ਹੈ ਜੀ, ਹੱਬ ਦੇਖ ਸਕਦੇ ਹੋ ਭਰਾ।
ਦਸ ਮਿੰਟ।
ਲਓ ਜੀ, ਠੀਕ ਹੈ ਜੀ। ਲਓ ਭਰਾ, ਫਰਸ਼ ਅੰਦਰਲਾ, ਠੀਕ ਹੈ ਜੀ, ਜਾਲੀ ਚੈੱਕ ਕਰ ਸਕਦੇ ਹੋ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ। ਠੀਕ ਹੈ ਜੀ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਪਿੰਡ ਚੂੰਘਾ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਹਾਂਜੀ ਬਾਈ, ਵਜਨ ਕਿੰਨਾ ਜੀ ਟਰਾਲੀ ਦਾ?
ਇਹਦਾ ਸਾਢੇ ਉੱਨੀ ਕੁਇੰਟਲ ਹੋਊ ਵੀਰੇ ਟਾਇਰ ਪਾ ਕੇ।
ਸਾਢੇ ਉੱਨੀ ਕੁਇੰਟਲ ਆ ਜੀ। ਤੇ ਦੂਜੀ ਦਾ ਇਧਰਲੀ ਦਾ?
ਇਹਦਾ ਉੱਨੀ ਹੋਊਗਾ।
ਇਹਦਾ ਉੱਨੀ ਹੈ। ਠੀਕ ਹੈ ਜੀ, ਠੀਕ। ਲਓ ਭਰਾ, ਦੋਨੇ ਟਰਾਲੀਆਂ ਵਿਕਾਊ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.